ਸੁਖਪਾਲ ਸਿੰਘ ਖਹਿਰਾ ਦੀ ਨਵੀਂ ਚਿੱਠੀ ਨੇ ਪੰਜਾਬ ਦੀ ਸਿਆਸਤ ਦੇ ਵਿੱਚ ਤਹਿਲਕਾ ਮਚਾ ਦਿੱਤਾ ਹੈ। ਹੁਣ ਇਸ ਚਿੱਠੀ ਨੇ ਕਸੂਤੇ ਫਸਾਏ ਨੇ ਪੰਜਾਬ ਦੇ ਸਪੀਕਰ kultar sandhwan speaker ਨੂੰ ਚਿੱਠੀ ਦੇ ਵਿੱਚ ਕੀ ਕੁਝ ਲਿਖਦੇ ਆ ਸੁਖਪਾਲ ਸਿੰਘ ਖਹਿਰਾ, ਸਭ ਤੋਂ ਪਹਿਲਾਂ ਉਹ ਚਿੱਠੀ ਪੜ੍ਹਾ ਦਿੰਨੇ ਆ, ਫਿਰ ਅੱਗੇ ਜਿਹੜੀ ਆਪਾਂ ਗੱਲਬਾਤ ਉਹ ਕਰਾਂਗੇ। ਸਪੀਕਰ ਸੰਧਵਾਂ ਨੂੰ ਉਹ ਲਿਖਦੇ ਨੇ ਕਿ ਸ਼੍ਰੀ kultar sandhwan speaker Vidhan Sabha Punjab, ਵਿਸ਼ਾ HP Tenancy and Land Reforms Act 2072 ਦੀ ਤਰਜ਼ ਤੇ ਪੰਜਾਬ ਦੀ ਪਹਿਚਾਣ ਅਤੇ ਜਨਸੰਖਿਆ ਦੀ ਸਥਿਤੀ ਦੀ ਹਿਫਾਜ਼ਤ ਕਰਨ ਵਾਸਤੇ ਗੈਰ ਪੰਜਾਬੀਆਂ ਵੱਲੋਂ ਸੂਬੇ ਵਿੱਚ ਵਾਹੀਯੋਗ ਜ਼ਮੀਨ ਖਰੀਦਣ ਉਪਰੰਤ ਰੋਕ ਲਗਾਏ ਜਾਣ ਵਾਸਤੇ ਮਿਤੀ 23/1/2023 ਨੂੰ ਵਿਰੋਧੀ ਧਿਰ ਦੇ ਨੇਤਾ ਸਮੇਤ ਮੇਰੇ ਵੱਲੋਂ ਦਿੱਤੇ ਗਏ ਪ੍ਰਾਈਵੇਟ ਮੈਂਬਰ ਬਿੱਲ ਦਾ ਸਟੇਟਸ ਦੱਸੇ ਜਾਣ ਸੰਬੰਧੀ। ਮਿਸਟਰ ਸਪੀਕਰ, ਮੈਨੂੰ ਯਕੀਨ ਹੈ ਕਿ ਤੁਹਾਨੂੰ ਯਾਦ ਹੋਵੇਗਾ ਕਿ ਮੈਂ ਅਤੇ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਮਿਤੀ 23/1/23 ਨੂੰ ਵਿਧਾਨ ਸਭਾ ਚੰਡੀਗੜ੍ਹ ਵਿਖੇ ਨਿੱਜੀ ਤੌਰ ਉੱਤੇ ਤੁਹਾਨੂੰ ਉਪਰੋਕਤ ਦੱਸਿਆ ਪ੍ਰਾਈਵੇਟ ਮੈਂਬਰ ਬਿੱਲ ਸੌਂਪਣ ਲਈ ਮਿਲੇ ਸੀ। ਮਿਸਟਰ ਸਪੀਕਰ, ਉਪਰੋਕਤ ਕਾਨੂੰਨ ਨੂੰ ਲਾਗੂ ਕਰਨ ਸਮੇਂ ਦੀ ਅਹਿਮ ਮੰਗ ਹੈ, ਕਿਉਂਕਿ ਪੰਜਾਬ ਦੀ ਜਨਸੰਖਿਆ ਦੀ ਸਥਿਤੀ ਬਦਤਰ ਹੁੰਦੀ ਜਾ ਰਹੀ ਹੈ ਅਤੇ ਉਹ ਦਿਨ ਦੂਰ ਨਹੀਂ ਜਦ ਪੰਜਾਬੀ ਆਪਣੇ ਹੀ ਜੱਦੀ ਸੂਬੇ ਵਿੱਚ ਬੇਬਸ ਘੱਟ ਗਿਣਤੀ ਵਿੱਚ ਹੋ ਜਾਣਗੇ। ਤੁਸੀਂ ਇਸ ਗੱਲ ਤੋਂ ਵਾਕਿਫ ਹੋ ਕਿ ਪੰਜਾਬ ਦੇ ਨੌਜਵਾਨਾਂ ਨੇ ਅਨੇਕਾਂ ਦਹਾਕੇ ਪਹਿਲਾਂ ਤੋਂ ਹੀ ਚੰਗੇਰੇ ਭਵਿੱਖ ਦੀ ਤਲਾਸ਼ ਵਿੱਚ ਦੁਨੀਆ ਦੇ ਵੱਖ-ਵੱਖ ਹਿੱਸਿਆਂ ਵਿੱਚ ਪ੍ਰਵਾਸ ਕਰਨਾ ਸ਼ੁਰੂ ਕਰ ਦਿੱਤਾ ਸੀ। ਇਸ ਬੇਰੋਕ ਪ੍ਰਵਾਸ ਦੇ ਨਤੀਜੇ ਵਜੋਂ ਲਗਭਗ 3 ਕਰੋੜ ਕੁੱਲ ਆਬਾਦੀ ਵਿੱਚੋਂ ਲਗਭਗ 60-70 ਲੱਖ ਪੰਜਾਬੀ ਵਿਸ਼ਵ ਦੇ ਵੱਖ-ਵੱਖ ਦੇਸ਼ਾਂ ਵਿੱਚ ਸੈਟਲ ਹੋ ਗਏ। ਇਸ ਵੱਡੇ ਪੱਧਰ ਦੇ ਪ੍ਰਵਾਸ ਕਾਰਨ ਨਾ ਸਿਰਫ ਅਸੀਂ ਆਪਣੇ ਬਿਹਤਰੀਨ ਮਨੁੱਖੀ ਸਰੋਤਾਂ ਨੂੰ ਗਵਾਇਆ, ਬਲਕਿ ਇਸ ਪ੍ਰਕਿਰਿਆ ਦੇ ਦੌਰਾਨ ਅਸੀਂ ਸਾਡੀ ਅਰਥ ਵਿਵਸਥਾ ਦੇ ਸੈਂਕੜੇ ਹਜ਼ਾਰਾਂ ਰੁਪਏ ਵੀ ਜਿਹੜੇ ਆ ਉਹ ਗਵਾਏ। ਇਹ brain drain and economy drain ਦਾ ਪੁਖਤਾ ਪ੍ਰਮਾਣ ਹੈ। ਮਿਸਟਰ ਸਪੀਕਰ, ਪੰਜਾਬ ਵਿੱਚ ਕੋਈ ਅਜਿਹਾ ਕਾਨੂੰਨ ਲਾਗੂ ਹੋਣ ਕਾਰਨ ਪਿਛਲੇ ਕੁਝ ਦਹਾਕਿਆਂ ਵਿੱਚ ਗੈਰ ਪੰਜਾਬੀ ਵੱਡੀ ਗਿਣਤੀ ਵਿੱਚ ਸੂਬੇ ਵਿੱਚ ਆ ਗਏ। ਹੌਲੀ-ਹੌਲੀ ਇਹ ਗੈਰ ਪੰਜਾਬੀ ਵਸੋਂ ਪੰਜਾਬੀ ਵਿੱਚ ਪੱਕੇ ਵਸਨੀਕ ਬਣ ਕੇ ਜ਼ਮੀਨਾਂ ਦੇ ਮਾਲਕ ਅਤੇ ਪੱਕੇ ਵੋਟਰ ਬਣ ਗਏ। ਮੌਜੂਦਾ ਸਮੇਂ ਵਿੱਚ ਪੰਜਾਬ ਸਰਕਾਰ ਕੋਲ ਅਜਿਹਾ ਕੋਈ ਵੀ ਰਿਕਾਰਡ ਨਹੀਂ ਹੈ ਜੋ ਦੱਸ ਸਕੇ ਕਿ ਜ਼ਿਲ੍ਹਾ ਪੱਧਰ ਉੱਪਰ ਕਿੰਨੇ ਗੈਰ ਪੰਜਾਬੀ ਵਸੇ ਹੋਏ ਹਨ। ਮੇਰੀ ਇਹ ਪੁਖਤਾ ਸੋਚ ਹੈ ਕਿ ਜਿੰਨੇ ਪੰਜਾਬੀ ਪੰਜਾਬ ਛੱਡ ਕੇ ਗਏ ਨੇ, ਓਨੇ ਹੀ 60-70 ਲੱਖ ਗੈਰ ਪੰਜਾਬੀ ਪੰਜਾਬ ਵਿੱਚ ਪੱਕੇ ਤੌਰ ਉੱਪਰ ਸੈਟਲ ਹੋ ਗਏ ਨੇ। ਮਿਸਟਰ ਸਪੀਕਰ, ਗੈਰ ਪੰਜਾਬੀਆਂ ਨੂੰ ਰੋਕਣ ਦਾ ਕੋਈ ਕਾਨੂੰਨ ਨਾ ਹੋਣ ਦਾ ਨਕਾਰਾਤਮਕ ਪ੍ਰਭਾਵ ਇਹ ਹੋਇਆ ਹੈ ਕਿ ਸਰਕਾਰੀ ਨੌਕਰੀਆਂ ਗੈਰ ਪੰਜਾਬੀ ਲੈਣ ਲੱਗ ਪਏ ਨੇ, ਕਿਉਂਕਿ ਸਰਕਾਰੀ ਨੌਕਰੀਆਂ ਦੇਣ ਸਮੇਂ ਡੋਮਿਸਾਈਲ ਦੀ ਕੋਈ ਸ਼ਰਤ ਹੀ ਨਹੀਂ ਰੱਖੀ ਗਈ। ਮਿਸਟਰ ਸਪੀਕਰ, ਹਾਲ ਹੀ ਵਿੱਚ ਮੁੱਖ ਮੰਤਰੀ Bhagwant Maan ਨੇ ਇਸ ਮੁੱਦੇ ਤੇ ਟਿੱਪਣੀ ਕਰਦਿਆਂ ਕਿਹਾ ਸੀ ਕਿ ਇਸ ਕਾਨੂੰਨ ਦੀ ਕੋਈ ਜ਼ਰੂਰਤ ਨਹੀਂ ਹੈ, ਕਿਉਂਕਿ ਸਾਡੇ ਬੱਚੇ ਵੀ ਅਮਰੀਕਾ, ਕੈਨੇਡਾ ਆਦਿ ਦੂਸਰੇ ਦੇਸ਼ਾਂ ਵਿੱਚ ਪ੍ਰਵਾਸ ਦੇ ਕੰਮ ਕਰਦੇ ਨੇ। ਇਹੀ ਤਾਂ ਮੇਰਾ ਤਰਕ ਹੈ ਕਿ ਵਿਸ਼ਵ ਦਾ ਕੋਈ ਵੀ ਦੇਸ਼ work permit, permanent residence, green card ਪ੍ਰਾਪਤ ਕਰਨ ਦੀਆਂ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਕਿਸੇ ਨੂੰ ਵੀ ਪੱਕੇ ਤੌਰ ਉੱਪਰ ਵਸਨੀਕ ਬਣਨ ਦੀ ਇਜਾਜ਼ਤ ਨਹੀਂ ਦਿੰਦਾ। ਮਿਸਟਰ ਸਪੀਕਰ, ਮੇਰੇ ਵਿਰੁੱਧ ਚਲਾਏ ਜਾ ਰਹੇ ਗਲਤ ਪ੍ਰਚਾਰ ਨੂੰ ਵੀ ਮੈਂ ਨਕਾਰਨਾ ਚਾਹੁੰਦਾ ਹਾਂ ਕਿ ਰਾਸ਼ਟਰ ਵਿਰੋਧੀ ਮੁੱਦਾ ਉਠਾ ਰਿਹਾ ਹਾਂ। ਮੈਂ ਮੁੜ ਦੁਹਰਾਉਣਾ ਚਾਹੁੰਦਾ ਹਾਂ ਕਿ ਪੰਜਾਬ ਵਿੱਚ ਆ ਕੇ ਨੌਕਰੀ ਕਰਨ ਅਤੇ ਆਪਣੀ ਰੋਜੀ ਰੋਟੀ ਕਮਾਉਣ ਲਈ ਮੈਂ ਸਾਰੇ ਗੈਰ ਪੰਜਾਬੀਆਂ ਦਾ ਸਵਾਗਤ ਕਰਦਾ ਹਾਂ। ਮੈਂ ਤਾਂ ਇਹ ਸੁਝਾਅ ਦੇ ਰਿਹਾ ਕਿ ਹਿਮਾਚਲ ਪ੍ਰਦੇਸ਼ ਅਤੇ ਮੇਰੇ ਵੱਲੋਂ ਦੱਸੇ ਗਏ ਹੋਰਨਾਂ ਸੂਬਿਆਂ ਵਰਗਾ ਕਾਨੂੰਨ ਪੰਜਾਬ ਵਿੱਚ ਵੀ ਲਾਗੂ ਕੀਤਾ ਜਾਵੇ, ਜਿਸ ਅਨੁਸਾਰ ਕਾਨੂੰਨ ਦੀਆਂ ਸ਼ਰਤਾਂ ਪੂਰੀਆਂ ਕੀਤੇ ਬਿਨਾਂ ਕੋਈ ਵੀ ਵਿਅਕਤੀ ਪੱਕਾ ਵਸਨੀਕ ਜਾਂ ਵੋਟਰ ਨਾ ਬਣ ਸਕੇ। ਮੇਰੇ ਤਰਕ ਵਿੱਚ ਗਲਤ ਕੀ ਹੈ? ਜੇਕਰ ਪੰਜਾਬ ਦੀ ਪਹਿਚਾਣ ਹੀ ਹਿਫਾਜ਼ਤ ਕਰਨ ਵਾਸਤੇ ਤਰਕ ਨਾਲ ਗੱਲ ਕਰਨਾ ਦੇਸ਼ ਵਿਰੋਧੀ ਹੈ, ਤਾਂ ਫਿਰ ਮੈਨੂੰ ਯਕੀਨਨ ਹੈ ਕਿ ਗੁਜਰਾਤ, ਹਿਮਾਚਲ ਪ੍ਰਦੇਸ਼, ਰਾਜਸਥਾਨ ਅਤੇ ਉੱਤਰਾਖੰਡ ਦੀਆਂ ਸਰਕਾਰਾਂ ਵੀ ਦੇਸ਼ ਵਿਰੋਧੀ ਨੇ। ਮਿਸਟਰ ਸਪੀਕਰ, ਮੈਂ ਤੁਹਾਡੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਹਾਂ ਕਿ ਨਾ ਸਿਰਫ ਹਿਮਾਚਲ ਬਲਕਿ ਗੁਜਰਾਤ, ਰਾਜਸਥਾਨ ਅਤੇ ਉੱਤਰਾਖੰਡ ਵਿੱਚ ਵੀ ਅਜਿਹਾ ਹੀ ਕਾਨੂੰਨ ਹੈ, ਜਿਸ ਅਨੁਸਾਰ ਸੂਬੇ ਤੋਂ ਬਾਹਰੀ ਕੋਈ ਵੀ ਵਿਅਕਤੀ ਨਾ ਵਾਹੀਯੋਗ ਜ਼ਮੀਨ ਖਰੀਦ ਸਕਦਾ ਹੈ ਅਤੇ ਨਾ ਹੀ ਵੋਟਰ ਬਣ ਸਕਦਾ ਹੈ। ਮੈਂ ਇਸ ਨੂੰ ਸਮਝਣ ਵਿੱਚ ਅਸਫਲ ਹਾਂ ਕਿ ਸਾਡੇ ਚੁਣੇ ਹੋਏ ਵਿਧਾਇਕ ਉਪਰੋਕਤ ਕਾਨੂੰਨ ਦੀ ਅਹਿਮੀਅਤ ਨੂੰ ਕਿਉਂ ਨਹੀਂ ਸਮਝ ਰਹੇ। ਮੈਂ ਤੁਹਾਨੂੰ ਅਤੇ ਪੰਜਾਬ ਦੇ ਲੋਕਾਂ ਨੂੰ ਚੇਤਾਵਨੀ ਦੇਣਾ ਚਾਹੁੰਦਾ ਕਿ ਜੇਕਰ ਇਹ ਕਾਨੂੰਨ ਲਾਗੂ ਨਾ ਕੀਤਾ ਗਿਆ, ਅਸੀਂ ਆਪਣੀ ਪਹਿਚਾਣ, ਆਪਣੀ ਭਾਸ਼ਾ ਅਤੇ ਆਪਣਾ ਸੱਭਿਆਚਾਰ ਗੁਆ ਲਵਾਂਗੇ। ਹੋਰਨਾਂ ਸ਼ਬਦਾਂ ਵਿੱਚ ਪੰਜਾਬ ਅਤੇ ਪੰਜਾਬੀਅਤ ਭਾਰੀ ਖਤਰੇ ਹੇਠ ਰਹੇ। ਮਿਸਟਰ ਸਪੀਕਰ, ਇਸ ਲਈ ਇਸ ਪੱਤਰ ਰਾਹੀਂ ਮੇਰੀ ਤੁਹਾਡੇ ਤੋਂ ਮੰਗ ਹੈ ਕਿ ਸਪਸ਼ਟ ਕਰੋ ਕਿ ਤੁਸੀਂ ਅਜਿਹਾ ਅਹਿਮ ਬਿੱਲ ਪਿਛਲੇ 20 ਮਹੀਨਿਆਂ ਤੋਂ ਵੀ ਜ਼ਿਆਦਾ ਦੇ ਸਮੇਂ ਤੋਂ ਕਿਉਂ ਰੋਕ ਕੇ ਰੱਖਿਆ? ਕੀ ਤੁਹਾਡੇ ਉੱਪਰ ਤੁਹਾਡੇ ਦਿੱਲੀ ਦੇ ਮਾਲਕਾਂ ਦਾ ਕੋਈ ਸਿਆਸੀ ਦਬਾਅ? ਜੇਕਰ ਨਹੀਂ ਤਾਂ ਮੇਰੀ ਮੰਗ ਹੈ ਕਿ ਇਸ ਕਾਨੂੰਨ ਨੂੰ 2 ਸਤੰਬਰ 2024 ਤੋਂ ਸ਼ੁਰੂ ਹੋਣ ਵਾਲੇ ਵਿਧਾਨ ਸਭਾ ਵਿੱਚ ਲਿਆਂਦਾ ਜਾਵੇ। ਮੈਂ ਤੁਹਾਡੇ ਜਵਾਬ ਦਾ ਇੰਤਜ਼ਾਰ ਕਰਾਂਗਾ। ਧੰਨਵਾਦ ਸਰ। Sukhpal Singh Khaira, MLA Bhulath, ਸਾਬਕਾ ਵਿਰੋਧੀ ਧਿਰ ਨੇਤਾ, ਪ੍ਰਧਾਨ ਆਲ ਇੰਡੀਆ ਕਿਸਾਨ ਕਾਂਗਰਸ। ਤਾਂ ਇਹ ਜਿਹੜੀ ਗੱਲ ਸੁਖਪਾਲ ਸਿੰਘ ਖਹਿਰਾ ਹੋਰਾਂ ਦੇ ਵੱਲੋਂ ਕਹੀ ਗਈ ਹੈ, ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਇੱਕ ਵਾਰ ਫਿਰ ਪੰਜਾਬ ਦੇ ਹੱਕ ਵਿੱਚ ਆਵਾਜ਼ ਜਿਹੜੀ ਆ ਬੁਲੰਦ ਕੀਤੀ ਹੈ। ਉਹਨਾਂ ਦਾ ਸਾਫ਼ ਤਰਕ ਹੈ ਔਰ ਉਹਨਾਂ ਨੇ ਬਹੁਤ ਵਾਰ ਆਪਣੇ ਚੈਨਲ ਤੇ ਹੋਈ ਮੇਰੇ ਨਾਲ ਇੰਟਰਵਿਊ ਦੇ ਵਿੱਚ ਵੀ ਉਹਨਾਂ ਨੇ ਬਹੁਤ ਸਾਰੀਆਂ ਗੱਲਾਂ ਸਾਫ਼ ਕੀਤੀਆਂ ਨੇ ਕਿ ਇਹ ਦੇਸ਼ ਵਿਰੋਧੀ ਗੱਲ ਨਹੀਂ ਹੈ। ਔਰ ਅਸੀਂ ਦਰਸ਼ਕਾਂ ਨੂੰ ਵੀ ਸਮਝਾ ਦਿੰਦੇ ਹਾਂ ਕਿ ਗੁਜਰਾਤ, ਰਾਜਸਥਾਨ, ਹਿਮਾਚਲ ਅਤੇ ਉੱਤਰਾਖੰਡ ਦੇ ਵਿੱਚ ਕਾਨੂੰਨ ਹੈ ਕਿ ਉੱਥੋਂ ਤੋਂ ਬਾਹਰੋਂ, ਯਾਨੀ ਕਿ ਆਪਾਂ ਜਾ ਕੇ ਜੇ ਹਿਮਾਚਲ ਦੇ ਵਿੱਚ, ਰਾਜਸਥਾਨ ਦੇ ਵਿੱਚ, ਉੱਤਰਾਖੰਡ ਦੇ ਵਿੱਚ, ਗੁਜਰਾਤ ਦੇ ਵਿੱਚ ਜ਼ਮੀਨ ਜਿਹੜੀ ਆ ਖਰੀਦਣੀ ਚਾਹੀਏ ਤਾਂ ਆਪਾਂ ਉੱਥੇ ਨਹੀਂ ਖਰੀਦ ਸਕਾਂਗੇ, ਕਿਉਂਕਿ ਆਪਾਂ ਉਹਨਾਂ ਨੇ ਇਹੋ ਜਿਹੇ ਕਾਨੂੰਨ ਬਣਾਏ ਹੋਏ ਨੇ ਕਿ ਸਾਡੀ ਸਟੇਟ ਤੋਂ ਬਾਹਰਲਾ ਵਿਅਕਤੀ ਕੋਈ ਸਾਡੇ ਇੱਥੇ ਆ ਕੇ ਜ਼ਮੀਨ ਨਹੀਂ ਖਰੀਦ ਸਕਦਾ। ਪਰ ਸਾਡੇ ਇੱਥੇ ਉਲਟਾ ਹੋ ਰਿਹਾ, ਸਾਡੇ ਇੱਥੇ ਆ ਕੇ ਗੈਰ ਪੰਜਾਬੀ ਇੱਥੇ ਆ ਕੇ ਜੋ ਕੁਝ ਕਰ ਰਹੇ ਆਪਣੇ ਸਾਰਿਆਂ ਦੇ ਜਿਹੜਾ ਉਹ ਸਾਹਮਣੇ ਹੈਗਾ ਹੀ ਹੈ। ਔਰ ਇੱਕ ਤਾਂ ਸੁਖਪਾਲ ਸਿੰਘ ਖਹਿਰਾ ਦਾ ਤਰਕ ਹੈ ਕਿ ਸਾਡੇ ਪੰਜਾਬੀ ਜਿਹੜੇ ਬਾਹਰ ਜਾ ਰਹੇ ਨੇ, ਔਰ Bhagwant Maan ਹੋਣੀ ਜਾਂ ਹੋਰ ਲੋਕ ਤਰਕ ਇਹ ਦਿੰਦੇ ਆ ਕਿ ਬਹੁਤੇ ਸਾਰੇ ਵਿਦਵਾਨ ਜਿਹੜੇ ਆਪਣੇ ਆਪ ਦੇ ਵਿੱਚ ਬਣੇ ਹੋਏ ਆ, ਉਹ ਇਹ ਤਰਕ ਦਿੰਦੇ ਆ ਕਿ ਸਾਡੇ ਲੋਕ ਵੀ ਤਾਂ ਭਾਈ ਉੱਧਰ ਜਾਂਦੇ ਆ। ਜਦੋਂ ਸਾਡੇ ਲੋਕ ਉੱਧਰ ਜਾਂਦੇ ਆ ਤਾਂ ਇੱਥੋਂ ਲੱਖਾਂ ਕਰੋੜਾਂ ਰੁਪਈਆ ਲੈ ਕੇ ਉੱਥੇ ਜਾਂਦੇ ਆ, ਫਿਰ ਉੱਥੇ ਬਹੁਤ ਸਮਾਂ, ਕਈ ਵਾਰ ਤਾਂ ਲੋਕ 10-10 ਸਾਲ ਜਿਹੜਾ ਉੱਥੇ ਪੱਕੇ ਨਹੀਂ ਹੁੰਦੇ, 10-10 ਸਾਲ ਉੱਥੇ ਦੇ ਜਿਹੜੇ ਸਿਟੀਜ਼ਨ ਨਹੀਂ ਬਣਦੇ, ਕਈਆਂ ਨੂੰ ਤਾਂ ਉਮਰ ਵੀ ਵਿਚਾਰਿਆਂ ਨੂੰ ਲੰਘ ਗਈ ਹੈ ਤੇ ਉਹ ਸਿਟੀਜ਼ਨ ਹੋਣ ਦੇ ਕਰਕੇ ਇੱਧਰ ਮੁੜ ਨਹੀਂ ਸਕੇ। ਉਹਨਾਂ ਦੇ ਪਰਿਵਾਰ ਵੀ ਜਿਹੜੇ ਕੋਈ ਕਈ ਜੀ ਖੋ ਦਿੱਤੇ, ਉਹਨਾਂ ਦੇ ਸੰਸਕਾਰ, ਉਹਨਾਂ ਦੇ ਭੋਗਾਂ ਤੱਕ ਵੀ ਜਿਹੜਾ ਉਹ ਨਹੀਂ ਪਹੁੰਚ ਸਕੇ। ਤਾਂ ਇਹ ਜਿਹੜੇ ਸਾਰੇ ਤਰਕ ਹੈਗੇ ਨੇ। ਤਾਂ ਜੇ ਸਾਡੇ ਲੋਕ ਬਾਹਰਲੇ ਦੇਸ਼ਾਂ ਵਿੱਚ ਜਾਂਦੇ ਨੇ, ਉੱਥੇ ਉੱਥੋਂ ਦਾ ਟੈਕਸ ਦਿੰਦੇ ਨੇ, ਉੱਥੇ ਉਹਨਾਂ ਨੂੰ ਸਮਾਂ ਦਿੰਦੇ ਨੇ, ਉੱਥੇ ਬਹੁਤ ਸਾਰੀਆਂ ਜਿਹੜੀਆਂ ਗੱਲਾਂ ਨੇ। ਇੱਥੇ ਨਾ ਤਾਂ ਕੋਈ ਇਹੋ ਜਿਹੀ ਟੈਕਸ ਵਾਲੀ ਗੱਲ ਹੈ, ਨਾ ਹੀ ਕੋਈ ਸਮੇਂ ਵਾਲੀ ਗੱਲ ਹੈ। ਜਿਹੜਾ ਆਉਂਦਾ ਜਿਵੇਂ ਆਉਂਦਾ, ਇੱਥੇ ਆਉਣਸਾਰ ਜਿਵੇਂ ਜਿਹਦਾ ਜੀ ਕਰਦਾ ਉਸੇ ਤਰੀਕੇ ਦੇ ਨਾਲ ਬਣਾ ਲੈਂਦਾ। ਹੁਣ ਜੇ ਦੂਜੇ ਸੂਬਿਆਂ ਦੇ ਵਿੱਚ ਸਾਨੂੰ ਇਜਾਜ਼ਤ ਨਹੀਂ ਹੈ ਉਧਰ ਜਾ ਕੇ ਜ਼ਮੀਨ ਖਰੀਦਣ ਦੀ, ਤਾਂ ਫਿਰ ਦੂਜੇ ਸੂਬੇ ਦੇ ਲੋਕਾਂ ਨੂੰ ਸਾਡੇ ਪੰਜਾਬ ਦੇ ਵਿੱਚ ਆ ਕੇ ਜ਼ਮੀਨ ਖਰੀਦਣ ਦੀ ਇਜਾਜ਼ਤ ਕਿਉਂ ਹੈ? ਔਰ ਇਹ ਗੱਲ ਸੁਖਪਾਲ ਸਿੰਘ ਖਹਿਰਾ ਹੋਰਾਂ ਨੇ ਬੜੇ ਤਰਕ ਦੇ ਨਾਲ ਕਹੀ ਹੈ, ਔਰ ਉਹਨਾਂ ਨੇ ਬਹੁਤ ਵਾਰੀ ਇਹ ਗੱਲਾਂ ਕਹੀਆਂ ਨੇ ਕਿ ਭਾਈ ਅਸੀਂ ਪੰਜਾਬ ਦੇ ਵਿੱਚ ਹੀ ਘੱਟ ਗਿਣਤੀ ਦੇ ਵਿੱਚ ਰਹਿ ਜਾਂਗੇ, ਉਹ ਦਿਨ ਦੂਰ ਨਹੀਂ ਹੈ, ਕਿਉਂਕਿ ਸਾਡੇ ਪੰਜਾਬੀ ਜਿੰਨੇ ਬਾਹਰ ਜਾ ਰਹੇ ਨੇ ਉਨੇ ਹੀ ਗੈਰ ਪੰਜਾਬੀ ਪੰਜਾਬ ਦੇ ਵਿੱਚ ਆ ਰਹੇ ਨੇ। ਹਾਂ, ਇੱਥੇ ਇੱਕ ਗੱਲ ਹੋਰ ਕਲੀਅਰ ਕਰ ਦਿੰਦਾ ਕਿ ਸੁਖਪਾਲ ਸਿੰਘ ਖਹਿਰਾ ਨੇ ਕਦੇ ਵੀ ਉਹਨਾਂ ਨੂੰ ਇੱਥੇ ਆਉਣ ਤੋਂ, ਇੱਥੇ ਆ ਕੇ ਕੰਮ ਕਰਨ ਤੋਂ ਰੋਕਿਆ ਨਹੀਂ ਹੈ। ਉਹਨਾਂ ਨੇ ਸਿਰਫ ਇੱਥੋਂ ਦੇ ਪੱਕੇ ਵਸਨੀਕ ਵੋਟਰ ਦੇ ਤੌਰ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਭਾਈ ਸਾਨੂੰ ਪਤਾ ਹੀ ਨਹੀਂ ਕਿ ਕੌਣ ਕਿੱਥੇ ਬੈਠਾ। ਆਪਾਂ ਬਹੁਤ ਸਾਰੇ ਥਾਈਂ ਦੇਖਿਆ ਹੈ ਕਿ ਪ੍ਰਵਾਸੀ ਮਜ਼ਦੂਰਾਂ ਨੇ ਜਦੋਂ ਜਿਹੜਾ ਆ ਕੇ ਇੱਥੇ ਜਦੋਂ ਉਹ ਕੋਈ ਕ੍ਰਾਈਮ ਕਰ ਦਿੰਦੇ ਨੇ ਜਾਂ ਕੋਈ ਹੋਰ ਗੱਲਬਾਤ ਕਰ ਦਿੰਦੇ ਨੇ, ਤਾਂ ਜਦੋਂ ਦੌੜ ਜਾਂਦੇ ਨੇ ਤਾਂ ਪਤਾ ਹੀ ਨਹੀਂ ਲੱਗਦਾ ਕਿ ਕੌਣ ਕਿੱਥੋਂ ਆਇਆ ਹੋਇਆ ਸੀਗਾ। ਤਾਂ ਫਿਰ ਇਸ ਕਰਕੇ ਇਹੋ ਜਿਹੇ ਹਾਲਾਤਾਂ ਦੇ ਵਿੱਚ ਸੁਖਪਾਲ ਸਿੰਘ ਖਹਿਰਾ ਹੋਰਾਂ ਦਾ ਇਹ ਤਰਕ ਜਿਹੜਾ ਬਿਲਕੁਲ ਸਹੀ ਹੈ। ਔਰ 20 ਮਹੀਨੇ ਹੋ ਗਏ ਇਸ ਅਹਿਮ ਬਿੱਲ ਨੂੰ ਦਿੱਤੇ ਹੋਏ, ਔਰ ਇਸ ਪ੍ਰਾਈਵੇਟ ਬਿੱਲ ਨੂੰ ਦਿੱਤਿਆਂ 20 ਮਹੀਨੇ ਹੋ ਗਏ। ਵਿਰੋਧੀ ਧਿਰ ਦੇ ਲੀਡਰ ਜਿਹੜੇ ਪ੍ਰਤਾਪ ਸਿੰਘ ਬਾਜਵਾ ਉਹਨਾਂ ਦੇ ਨਾਲ ਗਏ ਸੀ। ਬੇਸ਼ੱਕ ਪ੍ਰਤਾਪ ਸਿੰਘ ਬਾਜਵਾ ਦੇ ਨਾਲ ਗਏ ਸੀ, ਪਰ ਬਾਅਦ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੀਆਂ ਲੱਤਾਂ ਨੇ ਭਾਰ ਨਹੀਂ ਝੱਲਿਆ, ਉਹਨਾਂ ਨੇ ਉਸ ਬਿੱਲ ਦੇ ਉੱਪਰੋਂ ਆਪਣਾ ਜਿਹੜਾ ਹੱਥ ਜਿਹੜਾ ਉਹ ਪਿੱਛੇ ਖਿੱਚ ਲਿਆ ਸੀਗਾ। ਤਾਂ ਉਹ ਸਾਰੀਆਂ ਗੱਲਾਂ ਜਿਹੜੀਆਂ ਤੁਹਾਡੇ ਸਾਹਮਣੇ ਹੈਗੀਆਂ ਨੇ। ਤਾਂ ਇਹ ਸਾਰੀ ਗੱਲ ਸੀਗੀ। ਸੁਖਪਾਲ ਸਿੰਘ ਖਹਿਰਾ ਉਹਨਾਂ ਨੇ ਕਸੂਤੇ ਫਸਾ ਦਿੱਤੇ ਆ ਕੁਲਤਾਰ ਸਿੰਘ ਸੰਧਵਾਂ ਕਿ ਭਾਈ ਤੁਸੀਂ 20 ਮਹੀਨਿਆਂ ਤੋਂ ਵੀ ਜ਼ਿਆਦਾ ਦਾ ਸਮਾਂ ਹੋ ਗਿਆ, ਇਸ ਬਿੱਲ ਨੂੰ ਕਿਉਂ ਲਟਕਾ ਰਹੇ ਹੋ? ਮੈਂ ਮੰਗ ਕਰਦਾ ਕਹਿੰਦੇ ਕਿ ਹੁਣ ਜਿਹੜਾ ਸੈਸ਼ਨ ਸ਼ੁਰੂ ਹੋ ਰਿਹਾ ਉਹਦੇ ਵਿੱਚ ਇਸ ਨੂੰ ਲੈ ਕੇ ਆਓ, ਔਰ ਮੈਂ ਤੁਹਾਡੇ ਕਹਿੰਦੇ ਜਵਾਬ ਦਾ ਇੰਤਜ਼ਾਰ ਕਰਾਂਗਾ। ਹੁਣ ਗੇਂਦ ਜਿਹੜੀ ਹੈ ਉਹ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਜਿਹੜੇ ਪਾਲੇ ਦੇ ਵਿੱਚ ਆ ਕਿ ਹੁਣ ਉਹ ਦੇਖਦੇ ਆ ਕਿ ਕੀ ਕੁਝ ਕਰਦੇ ਆ। ਪਰ ਸਪੀਕਰ ਕੁਲਤਾਰ ਸਿੰਘ ਸੰਧਵਾਂ ਦੇ ਉੱਪਰ ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਕਿ ਪੰਜਾਬ ਦੇ ਹਿੱਤਾਂ ਦੀ ਰਾਖੀ ਕਰਨ। ਹੋਰ ਵੱਡੀਆਂ ਅਪਡੇਟਸ ਲਈ ਜੁੜੇ ਰਹੋ ਰੋਜ਼ਾਨਾ ਲੋਕ ਨਾਦ ਟੀਵੀ ਦੇ ਨਾਲ।